ਹਾਏ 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 ਹਾਏ। Amit shah ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸੰਵਿਧਾਨ ਵਿਰੋਧੀ ਹਾਏ ਹਾਏ, ਸੰਵਿਧਾਨ ਵਿਰੋਧੀ ਹਾਏ ਹਾਏ, ਸੰਵਿਧਾਨ ਵਿਰੋਧੀ ਹਾਏ ਹਾਏ, ਸੰਵਿਧਾਨ ਵਿਰੋਧੀ ਹਾਏ ਹਾਏ, ਸੰਵਿਧਾਨ ਵਿਰੋਧੀ ਹਾਏ ਹਾਏ। Amit shah ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। Amit shah ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। Amit shah ਸ਼ਰਮ ਕਰੋ, ਸ਼ਰਮ ਨਹੀਂ ਸ਼ਰਮ ਕਰੋ। Amit shah ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਅ, ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਜੋ ਭੈੜੀ ਸ਼ਬਦਾਵਲੀ ਗ੍ਰਹਿ ਮੰਤਰੀ ਵੱਲੋਂ ਬੋਲੀ ਗਈ, ਅ, ਉਹਦੇ ਸੰਦਰਭ ਦੇ ਵਿੱਚ, ਉਹਦੇ ਇਤਰਾਜ਼ ਦੇ ਵਿੱਚ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਔਰ ਭੀਮ ਐਕਸ਼ਨ ਕਮੇਟੀ ਵੱਲੋਂ। ਮੈਂ ਆਪ ਹਾਜ਼ਰ ਹੋਇਆ। ਅ, ਚਾਰ ਸੌ ਸੀਟਾਂ ਤੋਂ ਥੱਲੇ ਰਹਿਣ ਦੀ ਜਿਹੜੀ ਫਰਸਟ੍ਰੇਸ਼ਨ ਸੀ, ਉਹ Amit shah ਦੇ ਪੂਰੀ ਤਰ੍ਹਾਂ ਅ, ਜ਼ੁਬਾਨ ਤੇ ਆਈ। ਕਾਰਨ ਇਹ ਹੈ ਕਿ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਬਦਲਣ ਦੀ ਸਾਜ਼ਿਸ਼ਾਂ ਬਹੁਤ ਲੰਬੇ ਸਮੇਂ ਤੋਂ ਚੱਲ ਰਹੀਆਂ, ਮਨੂ ਸਮ੍ਰਿਤੀ ਲਾਗੂ ਕਰਨ ਦੀ ਸਾਜ਼ਿਸ਼ਾਂ ਲਗਾਤਾਰ ਚੱਲ ਰਹੀਆਂ। ਔਰ ਜਿੱਥੇ ਇਹ ਕਹਿ ਰਹੇ ਜੀ ਕਿ ਅੰਬੇਦਕਰ ਇੱਕ ਫੈਸ਼ਨ ਹੈਗਾ, ਅ, ਭਗਵਾਨ ਨੂੰ ਪੂਜਦੇ ਤੇ ਸ਼ਾਇਦ ਕਿਤੇ ਅ, ਸਵਰਗ ਮਿਲ ਜਾਂਦਾ। ਬਾਬਾ ਸਾਹਿਬ ਅੰਬੇਦਕਰ ਜੀ ਨੇ ਸਵਰਗ ਸਾਨੂੰ ਐਸੇ ਦੇਸ਼ ਦੇ ਵਿੱਚ ਰਹਿ ਕੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਬਣਾ ਕੇ ਦਿੱਤਾ, ਜਦੋਂ ਹੱਕਾਂ ਦੇ ਦਰਵਾਜ਼ੇ ਜਿਹੜੇ ਆ ਸਾਡੇ ਲਈ, ਹਾਸ਼ੀਏ ਦੇ ਸਮਾਜ ਲਈ, ਮਜ਼ਦੂਰ ਵਰਗ ਲਈ ਔਰ ਖਾਸ ਤੌਰ ਤੇ ਪੰਜਾਹ ਪਰਸੈਂਟ ਮਾਂ ਜਨਨੀ। ਪਰ ਇਹਨਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਅੰਬੇਦਕਰ ਇੱਕ ਵਿਚਾਰਧਾਰਾ ਵਾ, ਬਾਬਾ ਸਾਹਿਬ ਅੰਬੇਦਕਰ ਪੂਰਾ ਨਾਮ ਹੈ, ਜੈ ਭੀਮ ਸਾਡਾ ਬ੍ਰਾਂਡ ਹੈ, ਯੂਨੀਵਰਸਲ ਫੈਸ਼ਨ ਹੈ ਔਰ ਬਿਗੇਸਟ ਬ੍ਰਾਂਡ on the earth ਹੈਗਾ। ਔਰ ਇਸ ਫੈਸ਼ਨ ਦੀ ਆਵਾਜ਼ ਜਿਹੜੀ ਹੈ ਪੂਰੇ ਭਾਰਤ 'ਚ ਤੁਸੀਂ ਸੁਣ ਰਹੇ ਜੇ, ਅੱਜ ਗੁਰੂ ਨਗਰੀ ਅੰਮ੍ਰਿਤਸਰ 'ਚ ਛੇਹਰਟੇ ਦੇ ਵਿੱਚ ਵੀ ਸੁਣ ਰਹੇ ਜੇ। ਔਰ ਜਲਦ ਜਿਹੜੀ ਹੈ ਸਰਕਾਰ, ਜੇ Amit shah ਮਾਫੀ ਨਹੀਂ ਮੰਗਦਾ ਤੇ ਸ਼ਾਇਦ ਇੱਕ ਸਮਾਂ ਆ ਜਾਏਗਾ ਕਿ ਸਰਕਾਰ ਹੀ ਡਿੱਗ ਜਾਏਗੀ। ਪਰ ਅੱਜ ਦੇ ਸਮੇਂ 'ਚ ਇਹ ਕਵਾਂਗੇ ਕਿ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਜੋ ਬੋਲਿਆ ਗਿਆ, ਦਸ ਜਨਵਰੀ ਨੂੰ Amritsar ਬੰਦ ਵੀ ਕੀਤਾ ਜਾ ਰਿਹਾ। ਕੱਲ ਸਮੂਹ ਮਾਈਨੋਰਟੀ ਔਰ ਦਲਿਤ ਜਥੇਬੰਦੀਆਂ, ਐਸਸੀ ਜਥੇਬੰਦੀਆਂ ਨੇ ਫੈਸਲਾ ਲਿਆ।
ਮੇਰਾ ਨਾਮ ਸਰਬਜੀਤ ਸਿੰਘ ਹੈਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ। ਇਹ ਜੀ ਦੇਖੋ, ਭਾਰਤੀ ਸੰਵਿਧਾਨ, ਜਿਹੜੇ ਸੰਵਿਧਾਨ ਨੂੰ ਲਾਗੂ ਕਰਨ 'ਚ ਇੱਕ ਪੂਰੀ ਸਦੀ ਨਿਕਲ ਗਈ, ਜਿਸ ਦੇ ਬਾਨੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਕਿੰਨੀਆਂ ਤੰਗੀਆਂ ਤਰੁਸ਼ੀਆਂ ਦੇ ਵਿੱਚ ਬੈਰਿਸਟਰੀ ਕੀਤੀ ਤੇ ਅਠੱਤੀ ਡਿਗਰੀਆਂ ਜਿਹੜੀਆਂ ਉਹਨਾਂ ਨੇ ਪ੍ਰਾਪਤ ਕੀਤੀਆਂ। ਅੱਜ ਇਸ ਦੇਸ਼ ਦਾ ਗ੍ਰਹਿ ਮੰਤਰੀ, ਸਾਡੇ ਲਈ ਸਭ ਤੋਂ ਦੁੱਖ ਦੀ ਗੱਲ ਆ ਵੀ ਅਸੀਂ ਗ੍ਰਹਿ ਮੰਤਰੀ ਉਹਨੂੰ ਚੁਣ ਲਿਆ ਜਿਹੜੇ ਗ੍ਰਹਿ ਮੰਤਰੀ ਨੂੰ ਸਾਡੇ ਦੇਸ਼ ਦੇ ਸੰਵਿਧਾਨ ਨਾਲ ਇੱਕ ਖਾਰ ਆ ਉਸ ਨੂੰ, ਕਿਉਂਕਿ ਉਹ ਖਾਰ ਬੜੀ ਵੱਡੀ ਪੱਧਰ ਤੇ ਉਸ ਦੇ ਗਲ ਨੂੰ ਘੁੱਟਦੀ ਆ, ਉਹ ਸੰਵਿਧਾਨ ਜਿਹੜਾ ਉਹਦੇ ਗਲ ਨੂੰ ਘੁੱਟਦਾ।
ਅੱਜ ਉਹ ਸੰਵਿਧਾਨ ਦੇ ਬਾਨੀ ਨੂੰ ਜਿਹੜਾ ਵਾ ਭੱਦੇ ਸ਼ਬਦਾਂ ਨਾਲ ਅਤੇ ਮਜ਼ਾਕ ਦੇ ਪਾਤਰ ਦੇ ਤੌਰ ਤੇ ਲੋਕ ਸਭਾ ਦੇ ਵਿੱਚ ਜਿਹੜਾ ਵਾ ਉਹ ਉਸਾਰਿਆ ਜਾਂਦਾ, ਬੁਲਾਇਆ ਜਾਂਦਾ, ਇਹ ਸਾਡੇ ਦੇਸ਼ ਲਈ ਬੜੀ ਸ਼ਰਮਸਾਰ ਗੱਲ ਆ ਵੀ ਆਪਾਂ ਅਸੀਂ ਆਪਣੇ ਸੰਵਿਧਾਨ ਦੇ ਉੱਤੇ ਜਿਹੜਾ ਕਿੰਤੂ ਪਰੰਤੂ ਉਹ ਸਰਕਾਰ ਕਰ ਰਹੀ ਹੈ ਜਿਹੜੀ ਮਨੂਵਾਦ ਨੂੰ ਵਧਾਵਾ ਦੇਣਾ ਚਾਹੁੰਦੀ ਹੈ, ਜਿਹੜੀ ਆਮ ਲੋਕਾਂ ਨੂੰ ਦੱਬਣਾ ਚਾਹੁੰਦੀ ਹੈ, ਕੁਚਲਣਾ ਚਾਹੁੰਦੀ ਹੈ। ਅੱਜ ਸਾਡੇ ਸਿੱਧੇ ਤੌਰ ਤੇ ਸੰਵਿਧਾਨ ਦੇ ਉੱਤੇ ਤੇ ਸੰਵਿਧਾਨ ਦੇ ਬਾਨੀ ਦੇ ਉੱਤੇ ਹਮਲਾ ਕਰ ਦਿੱਤਾ ਇਹ ਸਰਕਾਰ ਨੇ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ ਜੀ?
ਅੱਜ ਅਸੀਂ ਗ੍ਰਹਿ ਮੰਤਰੀ amit shah ਦਾ ਜਿਹੜਾ ਵਾ ਛੇਹਰਟਾ ਚੌਂਕ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਕਰ ਰਹੇ ਹਾਂ, ਜਿਸ 'ਚ ਹਰ ਵਰਗ ਨੇ ਸਾਡਾ ਸਾਥ ਦਿੱਤਾ। ਜਿੱਥੇ amit shah ਮਨੂਵਾਦ ਨੂੰ ਥੋਪਣਾ ਚਾਹੁੰਦਾ, ਪਰ ਅੱਜ ਹਰ ਵਰਗ ਉਸ ਮਨੂਵਾਦ ਨੂੰ ਨਕਾਰਨਾ ਚਾਹੁੰਦਾ ਤੇ ਇਸ ਸਰਕਾਰ ਨੂੰ ਲਗਾਤਾਰ ਨਕਾਰ ਰਹੇ ਆ।
ਡਾਕਟਰ ਭੀਮ ਰਾਓ ਅੰਬੇਦਕਰ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਦੋਸਤ, ਸਾਡੇ ਕੋਲ ਭੀਮ ਐਕਸ਼ਨ ਕਮੇਟੀ ਦੇ ਸਾਥੀ ਸਾਰੀ ਟੀਮ ਦੇ ਨਾਲ ਸ਼ਾਮਲ ਹੋਏ ਆ। ਨਿਤਿਸ਼ ਭੀਮ ਜੀ ਨੂੰ ਬੇਨਤੀ ਕਰਾਂਗਾ ਉਹ ਸਟੇਜ ਤੇ ਆਉਣ। ਸਾਥੀ ਨਿਤਿਸ਼।
ਬਹੁਤ ਧੰਨਵਾਦ ਜੀ ਸਤਿਕਾਰਯੋਗ ਮੈਂਬਰ ਸਾਰਿਆਂ ਦਾ।
ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਆਜ਼ਾਦੀ ਦਾ ਨਾਰਾ ਜਿਹੜਾ ਵਾ ਤੁਸੀਂ ਜੇਐਨਯੂ ਯੂਨੀਵਰਸਿਟੀ 'ਚ ਵੀ ਸੁਣਦੇ ਜੇ, ਦਿੱਲੀ ਦੀਆਂ ਸੜਕਾਂ ਤੇ ਸੁਣਦੇ ਜੇ। ਮੇਰੇ ਨਾਲ ਸਾਥੀ ਜ਼ਰੂਰ ਨਾਰਾ ਹੈਗਾ ਆਜ਼ਾਦੀ ਦਾ।
ਮਨੂਵਾਦ ਸੇ ਆਜ਼ਾਦੀ, ਮਨੂਵਾਦ ਸੇ, rss ਸੇ ਆਜ਼ਾਦੀ, rss ਸੇ ਆਜ਼ਾਦੀ, rss ਸੇ ਆਜ਼ਾਦੀ, ਮਨੂਵਾਦ ਸੇ ਆਜ਼ਾਦੀ, ਮਨੂਵਾਦ ਸੇ ਆਜ਼ਾਦੀ, ਮਨੂਵਾਦ ਸੇ ਆਜ਼ਾਦੀ, rss ਸੇ ਆਜ਼ਾਦੀ, rss ਸੇ ਆਜ਼ਾਦੀ, ਜਾਤਵਾਦ ਸੇ ਆਜ਼ਾਦੀ, ਜਾਤਵਾਦ ਸੇ ਆਜ਼ਾਦੀ, ਭੇਦਭਾਵ ਸੇ ਆਜ਼ਾਦੀ, ਅੰਧਸ਼ਰੱਧਾ ਸੇ ਆਜ਼ਾਦੀ, ਅਸ਼ਿਕਸ਼ਾ ਸੇ ਆਜ਼ਾਦੀ, ਮਨੂਵਾਦ ਸੇ ਆਜ਼ਾਦੀ, rss ਸੇ ਆਜ਼ਾਦੀ, rss ਸੇ ਆਜ਼ਾਦੀ, rss ਸੇ ਆਜ਼ਾਦੀ। ਸਾਮਰਾਜ ਤੋਂ ਆਜ਼ਾਦੀ, ਆਜ਼ਾਦੀ, ਆਜ਼ਾਦੀ। ਸਾਮਰਾਜ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਦੇ ਖਿਲਾਫ ਮਤਲਬ ਸ਼ਬਦਾਵਲੀ ਬੋਲਣ ਵਾਲਾ amit shah ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਕਹੂੰਗਾ amit shah ਸ਼ਰਮ ਕਰੋ, ਤੁਸੀਂ ਕਹਿਣਾ ਸ਼ਰਮ ਨਹੀਂ ਤਾਂ ਡੂਬ ਮਰੋ। ਅਮਿਤ ਨਹੀਂ ਤਾਂ ਡੂਬ ਮਰੋ। amit shah ਸ਼ਰਮ ਕਰੋ, ਸ਼ਰਮ ਨਹੀਂ ਤਾਂ ਡੂਬ ਮਰੋ। amit shah ਸ਼ਰਮ ਕਰੋ, ਸ਼ਰਮ ਨਹੀਂ ਤਾਂ ਡੂਬ ਮਰੋ। amit shah ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਦੀ ਰਾਖੀ ਕੌਣ ਕਰੇਗਾ? ਹਮ ਕਰੇਂਗੇ, ਹਮ ਕਰੇਂਗੇ। ਸੰਵਿਧਾਨ ਦੀ ਰਾਖੀ ਕੌਣ ਕਰੇਗਾ? ਹਮ ਕਰੇਂਗੇ, ਹਮ ਕਰੇਂਗੇ। ਸੰਵਿਧਾਨ ਦੀ ਰਾਖੀ ਕੌਣ ਕਰੇਗਾ? ਹਮ ਕਰੇਂਗੇ, ਹਮ ਕਰੇਂਗੇ। amit shah ਸ਼ਰਮ।
ਕਰੋ, ਸ਼ਰਮ ਕਰੋ, ਸ਼ਰਮ ਕਰੋ। Amit Shah, ਸ਼ਰਮ ਕਰੋ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।